ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DainikSavera, ਮੈਂ ਅੰਮ੍ਰਿਤਪਾਲ ਸਿੰਘ ਬਾਜਵਾ। ਗੱਲ ਕਰਾਂਗੇ ਪਿਛਲੀ ਇਲੈਕਸ਼ਨ ਦੇ ਵਿੱਚ ਜਿੱਥੇ ਨਗਰ ਪੰਚਾਇਤ ਬੇਗੋਵਾਲ ਦੀ ਚੋਣਾਂ ਦੌਰਾਨ ਵੱਡੀ ਇੱਕ ਫੇਰਬਦਲ ਨਜ਼ਰ ਆਇਆ, ਉੱਥੇ ਗੱਲਬਾਤ ਕਰਾਂਗੇ ਕਿ ਅੱਜ ਇਸ ਨਗਰ ਚੋਣ ਪੰਚਾਇਤ ਚੋਣਾਂ ਦੇ ਵਿੱਚ ਕਿਹੋ ਜਿਹੇ ਨਤੀਜੇ ਸਾਹਮਣੇ ਆਏ। ਉਹਨਾਂ ਨਤੀਜਿਆਂ ਨੂੰ ਲੈ ਕੇ ਹਰ ਕੋਈ ਹੈਰਾਨ ਹੁੰਦਾ ਨਜ਼ਰ ਆ ਰਿਹਾ ਹੈ। ਮੇਰੇ ਕੋਲ ਗੁਰਬਚਨ ਸਿੰਘ ਭੁੱਟੋ ਭੁੱਲਰ ਹੋਏ, ਉਹਨਾਂ ਨਾਲ ਗੱਲਬਾਤ ਕਰਾਂਗੇ। ਭੁੱਲਰ ਸਾਹਿਬ, ਪਹਿਲਾਂ DainikSavera ਵੱਲੋਂ ਤੁਹਾਡਾ ਸਵਾਗਤ ਹੈ ਔਰ ਕੀ ਕਹਿਣਾ ਚਾਹੋਗੇ ਜਿਹੜੇ ਨਗਰ ਪੰਚਾਇਤ ਚੋਣਾਂ ਵਿੱਚ ਜੋ ਨਤੀਜੇ ਕਿਹੋ ਜਿਹੇ ਆਏ ਤੇ ਕਿਹੋ ਜਿਹੇ ਆਉਣ ਦੀ ਸੰਭਾਵਨਾ ਸੀਗੀ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ, ਜੀ ਆਇਆਂ ਨੂੰ। DainikSavera ਤੋਂ ਸਰਦਾਰ ਅੰਮ੍ਰਿਤਪਾਲ ਸਿੰਘ ਬਾਜਵਾ ਜੀ ਆਏ ਨੇ, ਮੋਸਟ welcome. ਜਿਹੜੇ ਨਤੀਜੇ ਆਏ ਨੇ ਤੁਹਾਡੇ ਸਾਹਮਣੇ ਨੇ, ਇਹ 'ਚ ਕੋਈ ਦੋ ਰਾਏ ਨਹੀਂ ਕਿ ਆਪਾਂ ਚੋਣ ਹਾਰ ਗਏ ਹਾਂ ਇਸ ਵਾਰ। ਲਗਾਤਾਰ ਆਪਾਂ ਚੋਣਾਂ ਜਿੱਤੀਆਂ ਨੇ, ਇਸ ਵਾਰ ਹਾਰ ਗਏ ਹਾਂ। ਉਹਦਾ ਕਾਰਨ ਇੱਕ ਇਹ ਹੈ ਕਿ ਮੈਂ ਆਪਣੀ ਜਿਹੜੀ ਵਾਰਡ ਨੰਬਰ 3 ਦੀ ਸੀਟ ਹੈ ਉਹ ਚੇਂਜ ਕਰਕੇ ਵਾਰਡ ਨੰਬਰ 4 ਵਿੱਚ ਗਿਆ ਸੀ ਤੇ ਪਹਿਲਾਂ ਉਹਦਾ ਅੱਧਾ ਹਿੱਸਾ ਵਾਰਡ ਨੰਬਰ 3 ਦੇ ਵਿੱਚ ਹੀ ਸੀ ਤੇ ਲਗਭਗ ਸਾਰਾ ਕੁਝ ਠੀਕ ਚੱਲ ਰਿਹਾ ਸੀ। ਉਹਦਾ ਕਾਰਨ ਇਹ ਹੈ ਕਿ ਜਿਹੜੇ ਮੇਰੇ ਨਾਲ ਸਾਥੀ ਸਨ, ਜਿਹੜੇ ਸਾਥ ਨਿਭਾ ਰਹੇ ਸਨ, ਉਹਨਾਂ ਨੇ ਬਾਖੂਬੀ ਸਾਥ ਇਹ ਨਿਭਾਇਆ ਕਿ ਉਹ ਆਖਰੀ 2 ਦਿਨਾਂ ਦੇ ਬਾਅਦ ਬਦਲ ਕੇ ਚੇਂਜ ਹੋ ਕੇ ਦੂਜੇ ਪਾਸੇ ਲੱਗ ਗਏ ਤੇ ਆਪਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ।
ਪਰ ਜਿਹੜੀ ਇਹ ਹਾਰ ਹੋਈ ਆ, ਤੁਹਾਨੂੰ ਪੂਰਾ ਭਰੋਸਾ ਸੀ ਕਿ ਮੈਂ ਮੇਰੀ ਸੀਟ ਜਿਹੜੀ ਮੈਂ ਲੋਕਾਂ ਦੇ ਕੰਮ ਕੀਤੇ, ਲੋਕਾਂ ਵਾਸਤੇ ਬਿਹਤਰੀ ਵਾਸਤੇ ਵਿਚਰਿਆ ਵਾਂ, ਪਰ ਕੀ ਕਾਰਨ ਇਹ ਸਭ ਤੋਂ ਵੱਡਾ ਹਾਰ ਦਾ ਕਾਰਨ ਕੀ ਹੋ ਸਕਦਾ?
ਵੇਖੋ, ਜਦੋਂ ਕੰਮ ਦੀ ਗੱਲ ਹੈ, ਜਿਹੜੇ ਆਪਣੇ ਨਗਰ ਕੌਂਸਲ ਦੇ ਕੰਮ ਨੇ, ਮੇਰੀ ਵਾਈਫ ਨੇ ਨਾਲ ਖੜੇ ਨੇ, ਕੁਲਿੰਦਰ ਕੌਰ ਐਮਸੀ, ਇਹਨਾਂ ਨੇ ਸਾਰਿਆਂ ਦੇ ਕੰਮ ਕਰਵਾਏ ਨੇ ਔਰ ਜਿਹੜਾ ਵੀ ਸਾਡੇ ਘਰ ਆਇਆ ਜੀ ਆਇਆਂ ਨੂੰ ਕਿਹਾ। ਪਰ ਇਹਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਤੁਹਾਨੂੰ ਪਤਾ ਕਿ ਜਿਹਦੀ ਸਰਕਾਰ ਹੁੰਦੀ ਹੈ ਉਹਦਾ ਡਰ ਵੀ ਹੁੰਦਾ, ਡਰ ਵੀ ਪਾਇਆ ਗਿਆ ਔਰ ਨੋਟਾਂ ਦੀ ਬੜੀ ਬਰਸਾਤ ਕੀਤੀ ਗਈ ਆਖਰੀ 2 ਦਿਨਾਂ ਦੇ ਵਿੱਚ। ਤੇ ਮੇਰੇ ਤੇ ਤਾਂ ਲਗਾਤਾਰ ਇਹ ਅੰਕੁਸ਼ ਲੱਗਾ ਸੀ ਕਿ ਘਰੋਂ ਬਾਹਰ ਨਹੀਂ ਜਾਣਾ। ਮੈਨੂੰ ਐਡਮਿਨਿਸਟ੍ਰੇਸ਼ਨ ਬੋਲ ਦਿੰਦੇ ਸੀ ਕਿ ਤੂੰ ਕਿੱਥੇ ਹੈ। ਹਰ ਟਾਈਮ ਮੇਰੀ ਚੈਕਿੰਗ ਹੁੰਦੀ ਸੀ। ਜੇ ਮੈਂ ਗੱਡੀ ਵਿੱਚ ਆਪਣੀ ਦੇ ਪਕੌੜੇ ਭੇਜਦਾ ਸੀ ਲੰਗਰ ਲਾਏ ਦੇ, ਉਹ ਵੀ ਚੈੱਕ ਹੁੰਦੇ ਸਨ। ਤੇ ਇਸ ਵਾਸਤੇ ਜੋ ਮਤਲਬ ਹੋਣਾ ਸੀ ਹੋਇਆ। ਔਰ ਜਿਸ ਦਿਨ ਆਪਣੀਆਂ ਚੋਣਾਂ ਹੋਈਆਂ ਨੇ ਉਸ ਦਿਨ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਬੂਟਾ ਸਿੰਘ ਨੂੰ, ਬਹੁਤ ਬਹੁਤ ਮੁਬਾਰਕਾਂ, ਉਹ ਚੋਣ ਜਿੱਤੇ ਨੇ। ਪਰ ਉਹਨਾਂ ਦਾ ਸਾਰਾ ਪਰਿਵਾਰ ਮੇਨ ਗੇਟ ਤੋਂ ਲੈ ਕੇ ਜਿੱਥੇ ਆਪਾਂ ਕਮਰੇ ਤੇ ਬੈਠੇ ਸੀ ਉੱਥੇ ਤੱਕ ਲੋਕਾਂ ਨੂੰ ਕਹਿੰਦੇ ਸਨ ਕਿ ਝਾੜੂ ਤੇ ਮੋਹਰ ਲਾਣੀ, ਤੀਜੇ ਨੰਬਰ ਤੇ ਮੋਹਰ ਲਾਣੀ ਹੈ। ਮੈਂ 2-4 ਵਾਰੀ ਇਸ ਗੱਲ ਦਾ ਮੁਕਾਬਲਾ ਕੀਤਾ, ਲੜਾਈ ਕੀਤੀ ਮੈਂ ਵੀ ਔਰ ਮੇਰੇ ਨਾਲ ਦਲਜੀਤ ਸਿੰਘ ਖਾਲਸਾ ਨੇ ਵੀ ਇੱਕ ਝਗੜਾ ਕੀਤਾ ਕਿ ਬੰਦਾ ਅੰਦਰ ਕਿਸੇ ਨਾਲ ਗੱਲ ਨਾ ਕਰੇ ਵੋਟਰ ਨਾਲ। ਪਰ ਉਹਨਾਂ ਦਾ ਸਾਰਾ ਪਰਿਵਾਰ ਲੱਗਾ ਹੋਇਆ ਸੀ। ਮੇਰੀ ਵਾਈਫ ਜਦੋਂ 2 ਕੁ ਵਾਰੀ ਗਏ ਨੇ ਤੇ ਇਹਨਾਂ ਨੂੰ ਪੁਲਿਸ ਨੇ ਮਨਾ ਕਰਤਾ ਤੁਸੀਂ ਅੰਦਰ ਨਹੀਂ ਆਉਣਾ। ਤੇ ਉਹਨਾਂ ਦੇ ਜਿਹੜੇ ਸਾਥੀ ਸਨ, ਜਿਹੜੇ ਪਹਿਲਾਂ ਮੇਰੇ ਸਾਥੀ ਸਨ, ਉਧਰ ਰਲ ਕੇ ਉਹਨਾਂ ਨੇ ਸਾਰਾ ਕੁਝ ਕਰਕੇ ਤੇ ਹਰ ਇੱਕ ਵੋਟਰ ਨੂੰ ਇਹ ਭਰਮਾਇਆ ਕਿ ਨੰਬਰ 3, ਨੰਬਰ 3, ਝਾੜੂ ਤੇ ਮੋਹਰ ਲਾਉਣੀ ਹੈ। ਅੱਜ ਉਹ ਜਿੱਤ ਗਏ ਨੇ, ਉਹਨਾਂ ਨੂੰ ਵਧਾਈਆਂ ਨੇ।
ਪਰ ਜਿਹੜਾ ਤੁਸੀਂ ਦੱਸਣ ਦੇ ਹੋ ਕਿ ਇਲਜ਼ਾਮ ਲਾਏ ਪ੍ਰਸ਼ਾਸਨ ਦੇ, ਪ੍ਰਸ਼ਾਸਨ ਨੇ ਮੇਰੇ ਤੇ ਬੜਾ ਦਬਾਅ ਬਣਾਇਆ ਸੀ, ਪਰ ਦੂਸਰੇ ਪਾਸੇ ਪਾਰਟੀ ਦੇ ਆਗੂਆਂ ਨੇ ਵੀ ਕੁਝ ਦਬਾਅ ਬਣਾਏ ਗਏ ਸੀ। ਕਿਹੋ ਜਿਹੇ ਦਬਾਅ ਸੀਗੇ ਕਿ ਜਿਹੜੇ ਕਰਕੇ ਤੁਹਾਨੂੰ ਇਹ ਜਿਹੜਾ ਹਾਰ ਦਾ ਸਾਹਮਣਾ ਕਰਨਾ ਪਿਆ?
ਵੇਖੋ, ਦਬਾਅ ਪਹਿਲਾਂ ਜਿਹੜਾ ਰਿਲਾਇੰਸ ਹੋਇਆ ਬੇਗੋਵਾਲ ਦੇ ਵਿੱਚ, ਉਹ ਕੋਈ ਸੀਟਾਂ ਤੇ ਹੋਇਆ ਸੀ। ਉਹ ਜਿੰਨੀਆਂ ਸੀਟਾਂ ਤੇ ਹੋਇਆ, ਉਹ ਸੀਟਾਂ ਉਹ ਜਿੱਤੇ ਨੇ। ਸਾਡੀ ਜਿਹੜੀ ਮੇਰੀ ਵਾਰਡ ਸੀ, ਕਰਨੈਲ ਸਿੰਘ ਬੱਗਾ ਦੀ ਵਾਰਡ ਸੀ ਉੱਥੇ ਤੇ ਕਮਲਜੀਤ ਸਿੰਘ ਬੇਗੋਵਾਲ, ਉਹਨਾਂ ਦੀ ਵਾਰਡ ਤੇ ਰਿਲਾਇੰਸ ਨਹੀਂ ਹੋਇਆ ਸਾਡਾ, ਇਕੱਠੇ ਨਹੀਂ ਹੋਏ ਆਪਾਂ ਤੇ ਆਪਾਂ ਚੋਣ ਲੜੀ। ਮੈਂ ਸੋਚਦਾ ਸੀ ਕਿ ਸਾਰੇ ਸੱਜਣ ਬੇਲੀ ਮੇਰੇ ਨਾਲ ਨੇ, ਮੇਰੇ ਨਾਲ ਮੈਨੂੰ ਪੂਰੀ ਸਪੋਰਟ ਵੀ ਸੀ ਵਾਰਡ ਦੇ ਵਿੱਚੋਂ, ਪਰ ਮੈਂ ਫੇਰ ਦੁਬਾਰਾ ਉਹ ਗੱਲ ਕਹਿੰਦਾ ਕਿ ਆਖਰੀ ਪਲਾਂ ਵਿੱਚ ਆ ਕੇ ਜਿਹੜੇ ਬੁੱਕਲ ਦੇ ਸੱਪ ਸਨ, ਉਹਨਾਂ ਨੇ ਰਲ ਕੇ ਜਿਹੜਾ ਕਾਰਨਾਮਾ ਕੀਤਾ, ਉਹ ਫਿਰ ਤੈਅ ਹੋ ਗਿਆ ਕਿ ਸਾਡੀ ਹਾਰ ਜਿਹੜੀ ਹੋ ਗਈ।
ਪਰ ਜਿਹੜਾ ਕੀ ਲੱਗਦਾ ਕਿ ਜਿਹੜੀਆਂ ਇੰਨੀਆਂ ਕੁ ਵੋਟਾਂ ਦਾ ਹੋਣਾ ਤੁਹਾਡੇ ਹੱਕ ਦੇ ਵਿੱਚ ਭਰੋਸਾ ਸੀਗਾ ਕਿ ਮਤਲਬ ਜਿਹੜੀਆਂ ਇਹ ਵੋਟਾਂ ਘੱਟ ਪੈਣ ਦਾ ਕਾਰਨ ਇਹ ਦੱਸਦੇ ਕਿ ਆਪਣੇ ਹੀ ਮਾਰ ਗਏ, ਪਰ ਆਪਣੇ ਹੀ ਜਿਹੜਾ ਮਤਲਬ ਨਜ਼ਰ ਆਉਂਦੇ?
ਵੇਖੋ ਜੀ, ਮੈਂ ਆਪਣੀਆਂ ਵੋਟਾਂ ਦੀ ਜਿਹੜੀ ਗਿਣਤੀ ਮਿਣਤੀ ਕੀਤੀ ਸੀ, ਉਹ ਬਿਲਕੁਲ ਸਹੀ ਸੀ। ਮੈਂ ਫੇਰ ਦੁਬਾਰਾ ਉਹ ਬੇਨਤੀ ਕਰਦਾ ਵਾਂ ਕਿ ਵੋਟਰਾਂ ਦਾ ਕੋਈ ਕਸੂਰ ਨਹੀਂ ਹੈ, ਵੋਟਰਾਂ ਨੇ ਵੋਟ ਪਾਈ ਹੈ, ਪਰ ਜਿਹੜੇ ਵੋਟਰਾਂ ਨੂੰ ਦਬਾ ਲਿਆ ਗਿਆ, ਕੁਝ ਸਰਕਾਰ ਦਾ ਡਰ, ਸਰਕਾਰ ਦਾ ਹਵਾ ਹੁੰਦਾ ਕੁਝ। ਮੈਂ ਵਾਰ-ਵਾਰ ਉਹ ਗੱਲ ਦੱਸਾਂਗਾ ਕਿ ਜਿਹੜੇ ਸੱਜਣਾ ਨੇ ਮੇਰੇ ਨਾਲ ਰਹਿ ਕੇ ਮੇਰੀ ਕੰਪੇਨ ਕਰਦੇ ਸਨ, ਮੇਰੇ ਨਾਲ ਸਿਰਫ ਇੱਕ ਦੋ ਸੱਜਣ ਛੱਡ ਕੇ, ਇੱਕ ਪਰਿਵਾਰ ਗੁਰਬਚਨ ਸਿੰਘ ਤੇ ਉਹਨਾਂ ਦੇ ਵਾਈਫ, ਉਹ ਛੱਡ ਕੇ ਬਾਕੀ ਸਾਰੇ ਜਿੰਨੇ ਮੇਰੇ ਨਾਲ ਲੱਗੇ ਸਨ, ਉਹਨਾਂ ਨੇ ਮੇਰੇ ਨਾਲ ਜਾ ਕੇ ਧੋਖਾ ਕੀਤਾ। ਮੇਰੇ ਨਾਲ ਰਹਿ ਕੇ ਆਖਰੀ ਪਲਾਂ ਦੇ ਵਿੱਚ ਉਹ ਬਦਲ ਗਏ। ਪਹਿਲੀ ਇੱਕ ਰਾਤ ਤੇ ਉਹਨਾਂ ਬਦਲ ਕੇ ਸਾਰਾ ਕੰਮ ਪਲਟ ਗਿਆ ਰਾਤ।
ਕਿਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ ਇਸ ਚੋਣ ਪ੍ਰਚਾਰ ਦੌਰਾਨ ਕਹਿ ਲਈਏ ਜਾਂ ਚੋਣ ਦੇ ਨਤੀਜਿਆਂ ਤੱਕ?
ਮੁਸ਼ਕਲਾਂ ਦਾ ਸਾਹਮਣਾ ਇਹ ਕਰਨਾ ਪਿਆ ਜੀ, ਬਿਲਕੁਲ ਜਾਂ ਹੁਣ ਹਨੇਰਾ ਪੈਣ ਲੱਗਾ ਜੀ, ਜਦੋਂ ਹਨੇਰਾ ਪੈ ਜਾਂਦਾ ਸੀ, ਉਦੋਂ ਮੈਨੂੰ ਫੋਨ ਆ ਜਾਂਦਾ, "ਤੂੰ ਕਿੱਥੇ ਹੈ? ਤੂੰ ਬਾਹਰ ਨਿਕਲਣਾ, ਤੇਰੇ ਨਾਲ ਝਗੜਾ ਹੋ ਸਕਦਾ ਹੈ, ਤੇਰੇ ਤੇ ਕੇਸ ਹੋ ਸਕਦਾ ਹੈ।" ਮੈਨੂੰ ਪੂਰਾ ਡਰਾ ਕੇ ਰੱਖਿਆ ਗਿਆ ਔਰ ਮੇਰੇ ਸਰਕਾਰ ਵੱਲੋਂ ਜੀ।
ਕਿਹਨਾਂ ਵੱਲੋਂ ਡਰਾਇਆ ਗਿਆ ਸੀ? ਪਰ ਤੁਸੀਂ ਉਸ ਪ੍ਰਤੀ ਕੋਈ ਐਕਸ਼ਨ ਲਿਆ ਕੋਈ ਵਰਕਰਾਂ ਨੂੰ ਆਪਣਾ ਨਾਲ?
ਵੇਖੋ ਜੀ, ਮੈਂ ਤੇ ਇਹੋ ਗੱਲ ਕਹਿੰਦਾ ਸੀ ਕਿ ਝਗੜਾ ਨਾ ਹੋਵੇ ਤੇ ਮੈਂ ਝਗੜੇ ਤੋਂ ਡਰਦਿਆਂ ਮੈਂ ਇਕੱਲਾ ਸੀ। ਇਸ ਵਾਰ ਮੇਰੇ ਜਿਹੜੇ ਭਤੀਜੇ ਨੇ, ਉਹ ਵੀ ਮੇਰੇ ਨਾਲ ਨਹੀਂ ਸੀ। ਉਹਦਾ ਕਾਰਨ ਇਹ ਹੈ ਕਿ ਮੇਰਾ ਭਤੀਜਾ ਆਲਰੇਡੀ 3 ਨੰਬਰ ਵਾਰਡ ਤੋਂ ਚੋਣ ਲੜ ਰਿਹਾ ਸੀ ਤੇ ਸਾਰਾ ਫਿਰ ਜਿਹੜੀ ਫੈਮਿਲੀ ਆਪਣੀ ਸਾਡੀ ਆਪਸ ਵਿੱਚ ਵਿਛੜੀ ਹੋਈ ਸੀ ਤੇ ਮੈਂ ਇਕੱਲਾ ਹੋਣ ਕਰਕੇ ਇਹ ਸਾਰੀ ਮਾਰ ਖਾ ਗਿਆ।
ਤੁਹਾਡਾ ਹੁਣ ਅਗਲਾ ਫੈਸਲਾ ਕੀ ਹੋਏਗਾ? ਕਿਉਂਕਿ ਹੁਣ ਸਮਾਜ ਸੇਵਾ ਦੇ ਤੌਰ ਦੇ ਉੱਤੇ ਤੁਸੀਂ ਆਪਣਾ ਨਾਮ ਜਿਹੜਾ ਬੇਗੋਵਾਲ 'ਚ ਮੋਹਰੀ ਰੱਖਿਆ ਹੋਇਆ।
ਦੇਖੋ ਜੀ, ਆਪਾਂ 2-3 ਦਿਨ ਪਹਿਲਾਂ ਆਪਾਂ 21 ਤਰੀਕ ਨੂੰ ਹਰੇ ਆ ਤੇ ਕੱਲ ਮੈਨੂੰ ਬੁਲਾਇਆ ਗਿਆ ਸੀ ਇੱਕ ਭੋਗ ਤੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ, ਮੈਂ ਉੱਥੇ ਗਿਆ ਵਾਂ। ਹੁਣ ਪਰਸੋਂ ਫਿਰ ਮੈਨੂੰ ਅੱਜ ਮੈਸੇਜ ਆਇਆ, ਮੰਡਾ ਸਾਹਿਬ ਉਹਨਾਂ ਦੇ ਪ੍ਰੋਗਰਾਮ ਹੈ ਪਰਸੋਂ ਉਹਨਾਂ ਦੇ ਮਦਰ ਦਾ, ਉੱਥੇ ਜਾਵਾਂਗਾ। ਵਾਰਡ ਵਿੱਚ ਮੈਸੇਜ ਆਇਆ, ਉੱਥੇ ਵੀ ਜਾਵਾਂਗਾ। ਕੰਮ ਆਪਾਂ ਲੋਕਾਂ ਦੇ ਕਰਨੇ ਜਿਹੜੇ ਕਰ ਸਕਦੇ ਆ। ਜੋ ਮੇਰੇ ਹੱਥ 'ਚ ਕੰਮ ਹੋਏ, ਮੈਂ ਕਰਾਂਗਾ, ਕਰਾਵਾਂਗਾ। ਔਰ ਆਉਣ ਵਾਲਾ ਸਮਾਂ ਜਿਹੜਾ ਹੈ, ਉਹ ਸਰਕਾਰ ਆ ਰਹੀ ਹੈ 2027 ਵਿੱਚ, ਲੋਕਾਂ ਨੂੰ ਕੰਮ ਕਰਕੇ ਵਿਖਾਵਾਂਗੇ।
ਮੈਡਮ ਜੀ, ਤੁਸੀਂ ਕੌਂਸਲਰ ਰਹੇ ਹੋ 5 ਸਾਲ, ਭੁੱਲਰ ਸਾਹਿਬ ਨੇ ਹੁਣ ਮਤਲਬ ਚੋਣ ਲੜੀ ਹੈ ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਚੋਣ ਦੇ ਨਤੀਜਿਆਂ ਵਿੱਚ ਜਾਂ ਪਹਿਲੇ ਨਤੀਜਿਆਂ ਦੇ ਵਿੱਚ ਕੀ ਅੰਤਰ ਰਿਹਾ ਵਾਰਡ 'ਚ?
ਪਹਿਲੇ ਨਤੀਜਿਆਂ 'ਚ ਚੋਣ ਦੇ ਬਹੁਤ ਵਧੀਆ ਰਿਹਾ, ਕਿਉਂਕਿ ਮੈਂ ਦੋ ਵਾਰੀ ਜਿੱਤੀ ਆ। ਬਹੁਤ ਵਧੀਆ, ਬਹੁਤ ਸੋਹਣੇ ਨਤੀਜੇ ਸੀ, ਕੋਈ ਇਹਦਾ ਧੱਕਾਸ਼ਾਹੀ ਨਹੀਂ ਹੁੰਦੀ। ਐਤਕੀ ਬਹੁਤ ਜ਼ਿਆਦਾ ਧੱਕਾਸ਼ਾਹੀ ਹੋਈ, ਕਿਉਂਕਿ ਸਾਨੂੰ ਦੋ ਵਾਰੀ ਤੁਹਾਡੇ ਪੁਲਿਸ ਨੇ ਰੇਡ ਪਾਇਆ, ਫਿਰ ਇਹਨਾਂ ਦੇ ਬਾਰ-ਬਾਰ ਕਹਿੰਦੇ ਪਰਚਾ ਆਉਣਾ, ਬੇਟੇ ਤੇ ਵੀ ਹੋਏਗਾ, ਭੁੱਟੋ ਤੇ ਵੀ ਪਰਚਾ ਹੋਣਾ ਚਾਹੀਦਾ, ਤੇ ਬਾਰ-ਬਾਰ ਇਦਾਂ ਕਰਦੇ ਪਏ। ਫਿਰ ਇੱਕ ਤੇ ਵਾਰਡਬੰਦੀ ਕੀਤੀ ਗਈ।
ਚਲੋ ਉਹ ਕੋਈ ਗੱਲ ਨਹੀਂ ਹਨਾ, ਵਾਰਡਬੰਦੀ ਚਲੋ ਹੋ ਗਈ। ਤੀਜੀ ਵਾਰੀ ਵਾਰਡਬੰਦੀ ਹੋਈ, ਮੈਂ ਤਿੰਨ ਵਾਰੀ ਚੋਣ ਲੜੀ, ਤਿੰਨੇ ਵਾਰੀ ਹੋਈ। ਫਿਰ ਇੱਕ ਵੋਟਾਂ ਖਰਾਬ ਕੀਤੀਆਂ ਗਈਆਂ, ਉਧਰ ਅੱਧਾ ਚੇਂਜ ਕਰ ਦਿੱਤੀਆਂ। ਫਿਰ ਲੋਕੀ ਹੋਰ ਜਿਹੜੇ ਕਹਿੰਦੇ ਇੱਟ ਪੁੱਟਿਆਂ ਤੇ ਕਹਿੰਦੇ ਦੁਸ਼ਮਣ ਉਹ ਕਲਾਕਾਰ ਉੱਗ ਜਾਂਦੇ ਨੇ ਤੇ ਇੱਟ ਪੁੱਟਿਆਂ ਤੇ ਦੁਸ਼ਮਣ ਬੜੇ ਉੱਗ ਗਏ, ਉਹਦੇ 9 ਦੁਸ਼ਮਣ ਉੱਗੇ। ਇੱਕ ਨਾ ਅੱਧਾ ਮੈਂ ਨਾਂ ਉਹਨਾਂ ਦਾ ਲੈਣਾ ਨਹੀਂ ਚਾਹੁੰਦੀ ਵੀ ਜਿੰਨ ਹੱਦ ਹੋ ਗਈ ਆ, ਕਿਤੇ ਦੁਸ਼ਮਣੀ ਕਿਤੇ ਹੋਰ ਥਾਂ ਕੱਢ ਲੈਂਦੇ, ਵੀ ਚੋਣ 'ਚ ਹੀ ਕੱਢਣੀ ਸੀ। ਪੈਸੇ ਲਾ ਲਾ ਕੇ ਲੋਕਾਂ ਨੇ ਆਪਣਾ ਘਰ ਉਜਾੜਿਆ। ਇਹ ਨਹੀਂ ਵੀ ਅਸੀਂ ਤੇ ਚਲੋ ਚੋਣ ਜਿੱਤਣ ਵਾਸਤੇ ਨਾ ਪੈਸੇ ਲਾਏ ਸੀ, ਖਰਚਾ ਕੀਤਾ ਸੀ ਅਸੀਂ ਚੋਣ ਜਿੱਤਣ ਵਾਸਤੇ ਵੀ ਅਸੀਂ ਕੋਈ, ਤੇ ਮੈਨੂੰ ਰਿਸਪੌਂਸ ਸੀ ਵੀ ਇੱਧਰੋਂ ਸਾਰੇ ਮਿਲਦੀ ਸੀ ਵੀ ਮੇਰੀ ਅੱਧੀ ਵਾਰਡ, ਤਿੰਨ ਵਾਰਡ ਸੀ ਨਾ, ਉਹ ਮਤਲਬ ਅੱਧੀ ਆ ਗਈ ਇਸ ਤਿੰਨ ਵਾਰਡ ਚ ਆ ਗਈ ਤੇ ਅੱਧੀ ਚਾਰ ਚ ਚਲ ਗਈ।
ਪੂਰਾ ਖਰਚਾ ਕੀਤਾ ਆਪਾਂ ਜ਼ਰੂਰ। ਚਾਰ ਚੱਲ ਗਈ।
ਤਾਂ ਕਰਕੇ ਅਸੀਂ ਚੋਣ ਲੜੀ ਉਸ ਵਾਰਡ ਚ ਚਾਰ ਚ ਗਏ, ਕਿਉਂਕਿ ਉਹ ਚੋਣ ਇਸ ਕਰਕੇ ਉਹ ਜਿੱਥੋਂ ਮੈਂ ਪਤਾ ਕੀਤਾ ਸਾਰੇ ਮੈਂ ਆਪ ਵਰਕ ਕੀਤਾ, ਸਾਰੇ ਮੈਂ ਪਰਚੀ ਵੰਡੀ, ਸਾਰਾ ਕੁਝ ਕੀਤਾ ਤੇ ਉਹ ਰਿਸਪੌਂਸ ਮਿਲੀ ਮੈਨੂੰ ਵੀ ਬਹੁਤ ਹਿੰਮਤ ਮਿਲੀ ਰਿਸਪੌਂਸ ਨਾਲ ਵੀ ਹਾਂ ਅਸੀਂ ਤੇਰੇ ਨਾਲ ਹੈ, ਨਾਲ ਚੱਲਾਂਗੇ ਬੇਟਾ, ਤੂੰ ਕਿ ਬਹੁਤ ਕੰਮ ਕੀਤੇ, ਤੂੰ ਸਾਨੂੰ ਤਿੰਨ ਵਾਰਡ 'ਚ ਖਲੋਣ ਦੇ ਬਾਵਜੂਦ ਸਾਡੇ ਚਾਰ ਵਾਰਡ 'ਚ ਕੰਮ ਕੀਤੇ। ਸਾਰੀ ਬਿੱਗਵਾਲ 'ਚ ਮੈਂ ਕਦੀ ਨਾ ਨਹੀਂ ਕੀਤੀ, ਕਦੀ ਵੀ ਕੋਈ ਆਇਆ ਸਾਈਨ ਕਰਨ ਜਾਂ ਕੋਈ ਰਜਿਸਟਰੀ ਆਈ, ਕੋਈ ਕੋਰਟ ਮੈਰਿਜ ਆਈ, ਮੈਂ ਸਭ ਕੀਤੀਆਂ, ਸਾਰੇ ਕੰਮ ਕੀਤੇ, ਸਾਰੀ ਵਰਕ ਕੀਤਾ ਮੈਂ ਖੁਦ। ਮੈਂ ਇਹ ਮੇਰੇ ਇਹ ਵੀ ਇਹਨਾਂ ਨੇ ਵੀ ਖੁਦ ਫੈਸਲੇ ਥਾਣੇ 'ਚ ਜਾਂਦੇ ਰਹੇ, ਕਰਦੇ ਰਹੇ ਦੋਨੇ ਜਾਣੇ ਕੰਮ।
ਅਜਿਹੀਆਂ ਇੰਨੀਆਂ ਸਮਾਜ ਸੇਵੀ ਗੱਲਾਂ ਤੁਸੀਂ ਦੱਸੀਆਂ, ਪਰ ਇੰਨਾ ਸਾਰਾ ਕੁਝ ਹੋਣ ਦੇ ਬਾਵਜੂਦ ਕੀ ਕਾਰਨ ਹੈਗਾ ਕਿ ਲੋਕਾਂ ਦੇ ਵਿੱਚ ਕਿੱਥੇ ਕਮੀ ਰਹਿ ਗਈ ਸੀ?
ਪਤਾ ਨਹੀਂ, ਲੋਕਾਂ 'ਚ ਤਾਂ ਕੋਈ ਕਮੀ ਨਹੀਂ ਸੀ, ਕਮੀ ਸੀ ਜਿਹੜੇ ਨਾਲ ਰਹਿ ਕੇ ਹਰਾਣ ਵਾਲਿਆਂ ਨੇ ਕੀਤੀ, ਕਿਉਂਕਿ ਉਹਨਾਂ ਨੇ ਪੂਰਾ ਜ਼ੋਰ ਲਾਤਾ ਵੀ ਭੁੱਟੋ ਨੂੰ ਅਸੀਂ ਜ਼ੀਰੋ ਕਰਨਾ, ਕਿਉਂਕਿ ਉਹਦੇ ਚੜ੍ਹਦੇ ਨੂੰ ਦੇਖ ਨਹੀਂ ਸਕਾਏ, ਕਿ ਉਹ ਚਾਹੁੰਦੇ ਨਹੀਂ ਵੀ ਇਹ ਚੜ੍ਹੇ, ਇਹ ਬੰਦਾ ਹੈ ਕੀ ਹੈ, ਚੀਜ਼ ਕੀ ਹੈ, ਇਹ ਹੈ ਇਹਦੇ ਪੱਲੇ ਕੱਖ ਨਹੀਂ ਆ।
ਲੋਕਾਂ 'ਚ ਕੋਈ ਕੰਮ ਨਹੀਂ ਜਿਹੜੇ ਨਾਲ
ਕਈ ਕੁਛ ਕਿਸੇ ਨੇ ਕਿਹਾ ਗਾ, ਗਾਲਾਂ ਵੀ ਕੱਢੀਆਂ, ਪਰ ਨਾਂ ਨਹੀਂ ਲੈਣਾ ਅਸੀਂ, ਕਿਸੇ ਦਾ ਨਾਂ ਨਹੀਂ ਲੈਣਾ। ਪਰ ਅਸੀਂ ਬੜਾ ਮੈਂ ਉੱਥੋਂ ਬੜੇ ਦੁਖੀ ਹੋਏ ਹਿਰਦੇ ਨਾਲ ਅਸੀਂ ਆਏ ਉੱਥੋਂ ਵੀ ਦੱਸ ਅਸੀਂ ਇੰਨਾ ਕੁਝ ਗਿਆ ਕਰਨ ਦੇ ਬਾਵਜੂਦ ਤੇ ਇੰਨੇ ਕੰਮ ਨਹੀਂ ਲੋਕਾਂ ਨੇ ਗਿਣੇ, ਸਾਡਾ ਕੰਮ ਦਾ ਕੋਈ ਮੁੱਲ ਨਹੀਂ ਪਾਇਆ। ਇਹ ਬੜਾ ਮਨ ਦੁਖੀ ਹੋਇਆ। ਹਾਲੇ ਕੱਲ੍ਹ ਆਏ ਮੇਰੇ ਕੋਲ ਸਾਈਨ ਕਰਾਉਣ 10 ਨੰਬਰ ਵਾਰਡ ਦੇ, ਮੈਂ ਕਿਹਾ ਕੋਈ ਗੱਲ ਨਹੀਂ ਤੁਹਾਡੇ ਕੋਈ ਨਹੀਂ, ਮੈਂ ਸਾਈਨ ਪਹਿਲਾਂ ਮੈਂ ਨਾ ਕਰ ਦਿੱਤੀ, ਫਿਰ ਇਹਨਾਂ ਨੇ ਕਿਹਾ ਨਹੀਂ ਕਰਦੇ ਸਾਈਨ, ਕੋਈ ਗੱਲ ਨਹੀਂ। ਮੈਂ ਕਿਹਾ ਨਹੀਂ, ਤੁਹਾਡੀ ਵਾਰਡ ਨੇ ਤੇ ਮੈਨੂੰ ਹਰਾਇਆ, ਦੱਸੋ ਮੈਂ ਕੀ ਕਰ ਸਕਦੀ।
ਕੀ ਕਹਿਣਾ ਚਾਹੋਗੇ? ਇਹ ਸਾਰਾ ਕੁਝ ਪ੍ਰੈਕਟੀਕਲ ਆਪਾਂ ਦੇਖਿਆ ਵੀ ਆ ਔਰ ਆਪਾਂ ਚੋਣ ਦੇ ਵਿੱਚ ਬਹੁਤ ਕੁਛ ਹੋਣ ਦੇਖਣ ਮਿਲਿਆ।
ਜ਼ਿੰਦਗੀ 'ਚ ਉਤਰਾਅ ਚੜ੍ਹਾਅ ਹੁੰਦੇ ਰਹਿੰਦੇ ਆ। ਬੜੇ ਬੜੇ ਵੱਡੇ ਲੀਡਰ ਬਾਦਲ ਸਾਹਿਬ, ਕੈਪਟਨ ਸਾਹਿਬ, ਖਹਿਰਾ ਸਾਹਿਬ, ਬੀਬੀ ਜਗੀਰ ਕੌਰ ਜੀ ਬੜੇ ਹਾਰੇ ਆ, ਆਪਾਂ ਵੀ ਹਾਰੇ ਆ। ਮੈਂ ਆਪਣੀ ਹਾਰ ਕਬੂਲ ਕਰਦਾ। ਉਹ 'ਚ ਮੇਰੀਆਂ ਗਲਤੀਆਂ ਕੁਛ ਇਹ ਨੇ ਕਿ ਮੈਂ ਆਪਣੀ ਵਾਰਡ ਛੱਡੀ। ਮੇਰੀ ਵਾਰਡ ਜਿਹੜੀ ਮੈਂ ਆਪਣੀ ਵਾਰਡ 'ਚ ਖੜਦਾ, ਮੈਂ ਘੱਟੋ ਘੱਟ 200 ਵੋਟ ਲੈਂਦਾ।
ਪਰ ਲੇਡੀਜ਼ ਵਾਰਡ ਵਾਰ-ਵਾਰ ਆਉਣ ਕਰਕੇ, ਲੇਡੀਜ਼ ਵਾਰਡ ਪਿਛਲੇ 20 ਸਾਲ ਤੋਂ ਆ ਰਹੀ ਹੈ, ਉਹਦਾ ਕਾਰਨ ਸੀ ਆਪਾਂ ਉੱਥੇ ਖੜੇ। ਉਹਦੇ ਵਿੱਚ ਇਹ ਹੈ ਕਿ ਜੋ ਦਬਦਬਾ ਸਰ, ਤੁਸੀਂ ਵੀ ਜਾਣਦੇ ਹੋ ਸਰ, ਕਿ ਜੋ ਸਰਕਾਰ ਕਰਦੀ ਹੈ, ਪਰ ਇਸ ਤਰ੍ਹਾਂ ਸਰਕਾਰ ਨਾ ਕਾਂਗਰਸ ਨੇ ਕੀਤਾ, ਨਾ ਅਕਾਲੀ ਦਲ ਨੇ ਕੀਤਾ, ਜੋ ਇਹਨਾਂ ਨੇ ਕੀਤਾ। ਜਿੱਦਾਂ ਧਾਂਦਲੀਆਂ ਕੀਤੀਆਂ, ਜਿੱਦਾਂ ਬਾਹਰਲੀਆਂ ਵੋਟਾਂ ਬਣਾ ਕੇ ਉੱਥੇ ਵੋਟਾਂ ਪਾਈਆਂ। ਔਰ ਸਭ ਤੋਂ ਵੱਡੀ ਗੱਲ ਇੱਕੋ ਹੀ ਹੈ ਕਿ ਜਦੋਂ ਨਾਲ ਦਾ ਸਾਥੀ ਜਿਹੜਾ ਨਾਲ ਤੁਰਦਾ ਫਿਰਦਾ, ਉਹ ਸਾਰੀਆਂ ਕਾਰਵਾਈਆਂ ਕਰਵਾ ਦੇ ਐਂਡ ਤੇ ਜਾ ਕੇ, ਤੇ ਫਿਰ ਕੀ ਹੋ ਸਕਦਾ? ਫਿਰ ਹਾਰ ਹੀ ਹੁੰਦੀ ਹੈ।
ਜਿਹੜਾ ਰਲੇਵਾ ਹੋਇਆ ਸੀ, ਕੀ ਇਹ ਸਾਰਾ ਨੁਕਸਾਨ ਦਾ ਕੀ ਹੈ?
ਵੇਖੋ, ਜਿਹੜਾ ਰਲੇਵਾ ਹੋਇਆ, ਆਪਣੇ ਰਲੇ ਆ ਆਪਣੇ।
ਇਹਦੇ ਕਰਕੇ ਨੁਕਸਾਨ ਹੋਇਆ ਜਾਂ ਕਿਸ ਤਰ੍ਹਾਂ ਹੋਇਆ, ਜਾਂ ਤੁਹਾਡੇ ਨਾਲ ਕੋਈ ਸਹਿਮਤੀ ਹੋਈ?
ਨਹੀਂ, ਚਲੋ ਜਿਹੜਾ ਮਤਲਬ ਆਹ ਰਾਜੀਨਾਮਾ ਹੋਇਆ ਬੀਬੀ ਜਗੀਰ ਕੌਰ ਵਿੱਚ, ਖਹਿਰਾ ਸਾਹਿਬ ਵਿੱਚ, ਇੱਕ ਪਿੰਡ ਲੈਵਲ ਤੇ ਜਿਹੜੇ ਸਾਡੇ ਕਾਉਂਸਲਰ ਨੇ ਰਜਿੰਦਰ ਸਿੰਘ ਜੀ ਲਾਡੀ ਔਰ ਦੂਸਰੇ ਪਾਸੇ ਸ਼੍ਰੀਨਿਵਾਸ ਕੁੱਕੂ ਜੀ, ਇਹਨਾਂ ਸਾਰੇ ਰਲ ਕੇ ਆਪੇ ਚ ਕੀਤਾ ਔਰ ਉਹਨਾਂ ਨੇ ਆਪਣੇ ਤੌਰ ਤੇ 8 ਸੀਟਾਂ ਜਿੱਤੇ ਨੇ। ਉਹਨਾਂ ਦਾ ਆਪਣਾ ਸਿਸਟਮ ਸੀ। ਸਾਡੇ ਵਿੱਚ ਇਹ ਸਹਿਮਤੀ ਨਹੀਂ ਹੋ ਸਕੀ, ਨਾ ਮੇਰੇ 'ਚ ਹੋਈ, ਨਾ ਦਲਜੀਤ ਸਿੰਘ ਖਾਲਸੇ ਚ ਹੋਈ।
ਕੀ ਕਮੀ ਰਹਿ ਗਈ, ਕੀ ਕਾਰਨ ਸੀ ਉਹਦਾ?
ਉਹਦੇ ਚ ਕਾਰਨ ਇਹ ਹੋਇਆ ਕਿ ਮੈਂ ਸੋਚਦਾ ਕਿ ਮੈਂ ਜਿੱਤਣਾ ਹੈ, ਉਹ ਸੋਚਦੇ ਸੀ ਉਹਨਾਂ ਜਿੱਤਣਾ। ਉਹ ਸੋਹਣੀ ਉਹਨਾਂ ਗੇਮ ਖੇਡੀ ਹੈ, ਉਹਨਾਂ ਸੋਹਣੀ ਫੀਲਡਿੰਗ ਵੀ ਕੀਤੀ, ਗੇਮ ਵੀ ਖੇਡੀ, ਉਹ 149 ਵੋਟਾਂ ਲੈ ਗਏ। ਮੈਨੂੰ ਵੋਟ ਨਹੀਂ ਪਈ। ਮੈਨੂੰ ਆਖਰੀ ਟਾਈਮ ਤੇ ਜਾ ਕੇ ਜਿਹੜੀ 20 ਵਾਲੀ ਰਾਤ ਸੀ, ਉਦੋਂ ਸਾਰਾ ਕਾਰਨਾਮਾ 19 ਨੂੰ ਹੋ ਗਿਆ ਸੀ।
ਇੰਨਾ ਕੁਝ ਹੋਣ ਦੇ ਬਾਵਜੂਦ ਕਿਸੇ ਵੀ ਪਾਰਟੀ ਨੂੰ ਬਹੁਮਤ ਨਾ ਮਿਲਣਾ, ਕੀ ਸਮਝਦੇ?
ਦੇਖੋ, ਇਹ ਲੋਕ ਰਾਜ ਹੈ। ਪਹਿਲਾਂ ਲੋਕਾਂ ਦਾ ਸਿਸਟਮ ਸੀ, ਪਹਿਲਾਂ ਵੱਡੇ ਵੱਡੇ ਲੀਡਰ ਜਿਹੜੇ ਹੁੰਦੇ ਸੀ, ਉਹ ਲੋਕਾਂ ਨੂੰ ਆਪਣੇ ਪਿੱਛੇ ਲਾਉਂਦੇ ਸੀ। ਹੁਣ ਜਿਹੜੇ ਲੋਕ ਨੇ, ਉਹ ਲੀਡਰਾਂ ਨੂੰ ਪਿੱਛੇ ਲਾਉਂਦੇ ਨੇ। ਜਿਹੜੇ ਲੋਕ ਨੇ, ਉਹ ਕੁਝ ਸਿਆਣੇ ਕਵਾਂਗਾ ਤੇ ਕੁਝ ਅਣਜਾਣ ਵੀ ਕਵਾਂਗਾ, ਜਿਹੜੇ ਮਿੰਟ ਤੇ ਆ ਕੇ ਵਿਕ ਜਾਂਦੇ ਨੇ ਤੇ ਉਹ ਵਿਕ ਕੇ ਦੂਜੇ ਪਾਸੇ ਪਲਟ ਜਾਂਦੇ ਨੇ। ਉਹਨਾਂ ਲੋਕਾਂ ਨੂੰ ਮੈਂ ਇਹ ਬੇਨਤੀ ਕਰਾਂਗਾ, ਯਾਰ, ਜਿਸ ਦੇ ਨਾਲ ਰਹਿੰਦੇ ਹੋ ਨਾ, ਕਿਸੇ ਨਾਲ ਵੀ, ਚਾਹੇ ਦੂਸਰੀ ਪਾਰਟੀ ਹੈ, ਚਾਹੇ ਬੂਟਾ ਸਿੰਘ ਜਿੱਤੇ ਨੇ, ਉਹਨਾਂ ਦੇ ਪਰਿਵਾਰ ਨੂੰ ਪਹਿਲਾਂ ਵਧਾਈ ਦਿੱਤੀ ਹੈ, ਚਾਹੇ ਉਹਦੇ ਨਾਲ ਰਹਿੰਦੇ ਹੋ, ਚਾਹੇ ਮੇਰੇ ਨਾਲ ਰਹਿੰਦੇ ਹੋ, ਚਾਹੇ ਕਿਸੇ ਹੋਰ ਨਾਲ ਰਹਿੰਦੇ ਹੋ, ਜਿਹਦੇ ਨਾਲ ਰਹਿੰਦੇ ਹੋ ਨਾ, ਉਹਨੂੰ ਨਾ ਧੋਖਾ ਦੇਵੋ, ਉਹਦੇ ਨਾਲ ਰਹੋ। ਇਹ ਲੋਕਾਂ ਦੀ ਜਿਹੜੀ ਪਲਟਵਾਰ ਹੈ, ਇਹ ਬੜਾ ਮਾੜਾ।
ਗਾਲਾਂ ਗਾਉਂਦੇ।
ਸੋ ਇਹ ਸਨ ਆਪਣੇ ਗੁਰਬਚਨ ਸਿੰਘ ਭੁੱਟੋ ਭੁੱਲਰ, ਜਿਹੜੇ ਕਿ ਵਾਰਡ ਨੰਬਰ 4 ਚੋਂ ਖੜੇ ਸੀ, ਜਿਨ੍ਹਾਂ ਨੇ ਸਾਰੀ ਇਸ ਚੋਣ ਦੀ ਹਾਰ ਦਾ ਦਸਤਾਨ ਕਾਰਵਾਈ ਦੱਸੀ ਏ ਕਿ ਜਿਹੜਾ ਇਹ ਜਿਹੜੀ ਹਾਰ ਹੋਈ ਹੈ, ਸਿਰਫ ਇਹ ਹਾਰ ਦੀ ਵਜ੍ਹਾ ਦੱਸੀ। ਤੁਸੀਂ ਦੇਖਦੇ ਰਹੋ dainiksavera, ਮੈਂ ਅਮਰਪਾਲ ਸਿੰਘ ਬਾਜਵਾ, ਭੁਲੱਥ।